ਅੰਮ੍ਰਿਤਸਰ ਦੇ ਹਲਕਾ ਅਟਾਰੀ ਤੋਂ ਵਿਧਾਇਕ ਜਸਵਿੰਦਰ ਰਮਦਾਸ ਨੇ ਹਲਕਾ ਅਟਾਰੀ ਦੇ ਪਿੰਡ ਮਹਿਣੀਆ ਕੁਹਾਰਾ ਵਿੱਖੇ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਦੇ ਨਵੇਂ ਕਲਾਸਰੂਮਾਂ ਦਾ ਉਦਘਾਟਨ ਕੀਤਾ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਹਲਕਾ ਵਿਧਾਇਕ ਜਸਵਿੰਦਰ ਸਿੰਘ ਰਮਦਾਸ ਨੇ ਕਿਹਾ ਕਿ ਹਲਕਾ ਅਟਾਰੀ ਦੇ ਪਿੰਡ ਮਹਿਣੀਆ ਕੁਹਾਰਾ ਵਿਖੇ ਸਰਕਾਰੀ ਐਲੀਮੈਂਟਰੀ ਸਮਾਰਟ ਲੱਖਾਂ ਰੁਪਏ ਦੀ ਲਾਗਤ ਨਾਲ ਨਵੇਂ ਕਮਰੇ, ਸਕੂਲ ਦੀ ਚਾਰ ਦੀਵਾਰੀ ਤੇ ਹੋਰ ਮੁਰੰਮਤ ਕਰਵਾਈ ਗਈ ਹੈ। ਮੌਕੇ ਤੇ ਗੱਲਬਾਤ ਕਰਦੇ ਹੋਏ ਪਿੰਡ ਮਹਿਣੀਆ ਕੁਹਾਰਾ ਤੋਂ ਆਮ ਆਦਮੀ ਪਾਰਟੀ ਦੀ ਪ੍ਰਧਾਨ ਪਰਮਜੀਤ ਕੌਰ, ਬਾਬਾ ਗੁਰਨਾਮ ਸਿੰਘ, ਜੋਬਨ ਸੰਧੂ, ਮੈਂਬਰ ਪੰਚਾਇਤ ਬਲਕਾਰ ਸਿੰਘ, ਸਰਬਜੀਤ ਸਿੰਘ, ਜਸ਼ਨਪ੍ਰੀਤ ਕੌਰ, ਸਰਬਜੀਤ ਕੌਰ, ਭੁਪਿੰਦਰ ਸਿੰਘ, ਬਸਣ ਸਿੰਘ, ਹਰਜਿੰਦਰ ਸਿੰਘ, ਸੁਖਬੀਰ ਸਿੰਘ ਆਦਿ ਮੌਜੂਦ ਸਨ।
ਨੇ। ਤੁਸੀਂ ਕਿਸੇ ਵੀ ਸਕੂਲ ਵਿੱਚ ਜਾ ਕੇ ਦੇਖ ਸਕਦੇ ਹੋ, ਦੋ ਮੰਤਰੀ ਸੰਤਰੀ ਸਾਹਿਬ ਬਣਾਉਂਦੇ ਨੇ, ਇੱਥੋਂ ਤੱਕ ਕਿ ਪਾਸ ਪਾਸ ਪਾਸ, ਤੇ ਉਹ ਵਿਚਾਰੇ ਆਪਣਾ ਵਿੱਦਿਆ ਦਾ ਪੱਧਰ ਸੰਸਾਰਕ ਪੱਧਰ ਤੇ ਲੈ ਕੇ ਜਾਣਾ ਹੈ, ਇੰਟਰਨੈਸ਼ਨਲ ਤੇ ਲੈ ਕੇ ਜਾਣਾ ਹੈ। ਸਾਡੇ ਜਿਹੜੇ ਸਾਡੇ ਲਾਇਕ ਪ੍ਰਿੰਸੀਪਲ ਸੀ, ਲਾਇਕ ਤਾਂ ਸਾਰੇ ਨੇ, ਲੇਕਿਨ ਉਹਨਾਂ ਕੁਛ ਨਹੀਂ ਸਵਾਰਿਆ। ਬੇਈਮਾਨੀ ਉਹਨਾਂ ਚ ਕੁੱਟ-ਕੁੱਟ ਕੇ ਭਰੀ ਹੋਈ ਸੀ। ਜਿਵੇਂ ਨਸ਼ਿਆਂ ਦਾ ਜ਼ਹਿਰ ਕਹਿਰ ਔਰ ਕੋਹੜ ਫੈਲਾਇਆ ਉਹਨਾਂ ਨੇ, ਉਸੇ ਤਰ੍ਹਾਂ ਹੀ ਉਹ ਸਿੱਖਿਆ ਦੇ ਵਾਸਤੇ ਵੀ ਕੁਝ ਨਹੀਂ ਕਰਕੇ ਗਏ। ਹੁਣ ਪੂਰੇ ਪੰਜਾਬ ਵਿੱਚ ਕੋਈ ਐਸਾ ਸਕੂਲ ਨਹੀਂ ਹੈ ਜਿਹਦੀ ਚਾਰ ਦੀਵਾਰੀ ਨਾ ਬਣੀ ਹੋਵੇ। ਹਰ ਜਗ੍ਹਾ ਤੇ ਚਾਰ ਦੀਵਾਰੀਆਂ ਬਣੀਆਂ ਹੋਈਆਂ ਨੇ, ਪਖਾਨੇ ਬਣੇ ਹੋਏ ਬੱਚਿਆਂ ਲਈ ਵੱਖਰੇ ਤੇ ਸਟਾਫ ਲਈ ਵੱਖਰੇ। ਆਪਾਂ ਕਮਰੇ ਲੋੜ ਅਨੁਸਾਰ ਜਿਉਂ-ਜਿਉਂ ਲੋੜ ਪੈਂਦੀ ਆ, ਉਸੇ ਵੇਲੇ ਬਣਦੇ ਜਾਂਦੇ ਹਨ। ਉਹ ਆਲਾ ਦਰਜੇ ਦੇ ਕਮਰੇ ਬਣਦੇ ਹਨ।
ਬਹੁਤ ਮਹਿਸੂਸ ਕਰਦੇ ਹਾਂ ਵੀ ਪਿੰਡ ਸਾਡਾ ਜਿਹੜਾ ਨਾ ਬਹੁਤ ਸਾਰੇ ਪਿੰਡਾਂ ਤੋਂ ਪਿਛੜਿਆ ਹੋਇਆ। ਇੱਥੇ ਸਭ ਤੋਂ ਵੱਡੀ ਤੇ ਇੱਕ ਬਿਜਲੀ ਦੀ ਪ੍ਰੋਬਲਮ ਆ, ਇੱਕ ਪਾਣੀ ਦੇ ਵਿਕਾਸ ਦੀ ਪ੍ਰੋਬਲਮ ਆ। ਐਮਐਲਏ ਸਾਹਿਬ ਤੇ ਵਿਚਾਰੇ ਚੰਗੇ ਆ, ਹੁਣ ਪੰਚਾਇਤਾਂ ਕੰਮ ਕਰਨ ਦੇਣ ਤੇ ਤਦ ਹੋਣ ਨਾ।
ਹਾਂ।
ਤੇ ਸਕੂਲ ਦੇ ਸਾਲ-
ਨੇ ਅੱਜ ਸਕੂਲੇ ਉਦਘਾਟਨ ਕੀਤਾ ਗਿਆ, ਕਿੰਨਾ ਕੁ ਫਾਇਦਾ ਮਿਲੇਗਾ ਇਹ ਜਿਹੜਾ ਉਦਘਾਟਨ ਕੀਤੇ ਗਏ ਆ?
ਉਦਘਾਟਨ ਕੀਤਾ, ਚਲੋ ਬੱਚਿਆਂ ਵਾਸਤੇ ਬਹੁਤ ਵਧੀਆ ਗੱਲ ਆ ਕਿ ਜਿਹੜੇ ਸਾਡੇ ਪਿੰਡ ਦੇ ਬੱਚੇ ਬਾਹਰ ਪੜ੍ਹਨ ਜਾਂਦੇ ਆ, ਜੇ ਇਹੋ ਹੀ ਹਾਈ ਸਕੂਲ ਹੋ ਜੇ ਤੇ ਇੱਥੇ ਹੀ ਬੱਚੇ ਪੜ੍ਹਨ, ਫਿਰ ਤੇ ਕਿਸੇ ਬੱਚੇ ਨੂੰ ਨਾ ਦਿੱਕਤ ਆਵੇ ਨਾ ਕਿਤੇ ਮਾਪਿਆਂ ਨੂੰ।
ਐਮਐਲਏ ਸਾਹਿਬ ਦਾ ਕਿੰਨਾ ਕੁ ਵੱਡਾ ਯੋਗਦਾਨ?
ਐਮਐਲਏ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈ ਜੀ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਤੇ ਇਹ ਕੰਮ ਹੋਇਆ।
ਅਸੀਂ ਦੇਖਿਆ ਤੁਹਾਡੇ ਇਲਾਕੇ ਦੀ ਰੋਡ ਵੀ ਸੜਕ ਹੀ ਬਣੀ ਸ਼ੁਰੂ ਹੋ ਗਈ ਹੈ।
ਹਾਂਜੀ ਹਾਂਜੀ, ਪਹਿਲਾਂ ਪਹਿਲਾਂ ਇਹਨਾਂ ਨੇ ਸੜਕ ਜਿਹੜੀ ਚੌੜੀ ਕਰਤੀ ਆ। ਹਾਂਜੀ, ਬਹੁਤ ਵਧੀਆ ਕੰਮ ਕਰ ਰਹੇ ਐਮਐਲਏ ਸਾਹਿਬ।
ਠੀਕ ਹੈ ਬਾਬਾ ਜੀ।
ਸਾਹਿਬ ਆਈ ਫਰੇ ਜੀ।
ਇਹ- ਇਹ ਅੱਜ ਐਮਐਲਏ ਸਾਹਿਬ ਆਏ ਤੇ ਕਿੰਨਾ ਕੁ ਮਾਣ ਮਹਿਸੂਸ ਕਰਦੇ
ਬਹੁਤ ਬਹੁਤ ਮਿਹਰਬਾਨੀ ਜੀ।
ਕਿਹੜੇ ਕਿਹੜੇ ਕੰਮ ਕਿਹੜੇ ਕਿਹੜੇ ਕੰਮ ਹੋਣ ਵਾਲੇ ਹੁਣ?
ਇਹ ਕੰਮ ਜੀ ਆਪਣੇ ਆਪਣੇ ਇੱਕ ਤੇ ਆਪਣੇ ਗਰਾਊਂਡ ਬਣਨ ਆਪਣੇ ਗਰਾਊਂਡ ਬਣਨ ਵਾਲੀ ਆ, ਇੱਕ ਪ- ਆਪਣੇ ਬਣਨ ਵਾਲੀ ਆ, ਆਪਣੇ ਆ ਪਾਰਕ ਬਣਨ ਵਾਲੀ ਆ, ਫਿਰ ਸਾਡੇ ਇੱਕ ਸੀਵਰੇਜ ਪੈਣ ਵਾਲੇ ਆ।
ਬਾਕੀ ਕੰਮ ਹੋਏ ਪਿੰਡ ਦੇ?
ਬਾਕੀ ਹੋਏ।
ਸੜਕ ਬਣਦੀ? ਸੜਕ ਸੜਕ ਬਣਦੀ ਨਾ?
ਚੱਲਣ ਦੇ। ਇੱਕ ਬੱਤੀ ਦਾ ਕੰਮ ਨਹੀਂ ਹੈਗਾ, ਜਿਹਨਾਂ ਟਰਾਂਸਫਾਰਮਰ ਲੱਗਣਾ ਉਹ ਉਹ ਲੱਗਣਾ ਚਾਹੀਦਾ।
ਕੀ ਵਿਸ਼ਵਾਸ ਦਵਾਇਆ ਐਮਐਲਏ ਸਾਹਿਬ ਨੇ?
ਉਹਨਾਂ ਨੇ ਕਿਹਾ ਵੀ ਜ- ਸਾਰੇ ਕੰਮ ਹੋਣਗੇ।
ਐਮਐਲਏ ਸਾਹਿਬ ਨੇ ਬੱਤੀ ਵਾਲਿਆਂ ਨੂੰ ਫੋਨ ਕੀਤਾ?
ਹਾਂਜੀ, ਕੀਤਾ ਜੀ, ਉਸ ਵੇਲੇ ਮੌਕੇ ਤੇ ਸਾਡਾ।
ਕੀ ਨਾਂ ਪਿੰਡ ਦਾ ਬਾਪੂ ਜੀ?
ਮੈਂ ਨਹੀਂ ਕਹਾਂ ਜੀ।
ਮਹਿਣੀਆ ਕੁਹਾਰਾ।
ਹਾਂਜੀ, ਮੇਰਾ ਨਾਮ ਨਵਨੀਤ ਕੌਰ ਹੈ, ਐਚ ਟੀ ਮਹਿਣੀਆ ਕੁਹਾਰਾ। ਅੱਜ ਐਮਐਲਏ ਸਾਹਿਬ ਸਾਡੇ ਸਕੂਲ ਆਏ ਸੀਗੇ।
ਤੇ ਬਹੁਤ ਵਧੀਆ ਰਿਸਪੌਂਸ ਦੇ ਕੇ ਗਏ ਆ ਔਰ ਸ਼ਾਬਾਸ਼ੀ ਦੇ ਕੇ ਗਏ ਕਿ ਬਹੁਤ ਵਧੀਆ ਕੰਮ ਹੋ ਰਿਹਾ ਹੈ ਔਰ ਇਹ ਸਿੱਖਿਆ ਕ੍ਰਾਂਤੀ ਅਧੀਨ ਜਿਹੜੇ ਕੰਮ ਹੋਏ ਆ, ਉਹਨਾਂ ਨੂੰ ਚੈੱਕ ਕਰਦੇ ਪਏ ਸੀ ਔਰ ਕਿਸੇ ਕਿਸ ਤਰ੍ਹਾਂ ਦੀ ਕੋਈ ਵੀ ਉਣਤਾਈ ਨਹੀਂ ਹੋਈ ਔਰ ਬਹੁਤ ਵਧੀਆ ਕੋਆਪਰੇਟ ਕੀਤਾ, ਖੁਸ਼ ਹੋ ਕੇ ਗਏ ਔਰ ਸਾਨੂੰ ਵੀ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਕੇ ਗਏ ਆ। ਇਸ ਕਰਕੇ ਮੈਂ ਐਮਐਲਏ ਸਾਹਿਬ ਦਾ, ਕਰਮਜੀਤ ਭਾਜੀ ਤੇ ਨਿਸ਼ਾਨ ਭਾਜੀ ਦਾ, ਸਭ ਦਾ ਔਰ ਉਹਨਾਂ ਦੀ ਪੂਰੀ ਟੀਮ ਔਰ ਅਪ- ਮੇਰੇ ਬ੍ਰਦਰ ਸਾਰੇ ਜਿੰਨੇ ਵੀ ਆਏ ਸੀਗੇ ਸਿੱਖਿਆ ਵਾਲੇ, ਆਪਣੇ ਰਿਪੋਰਟਰ ਸਾਹਿਬ ਦਾ, ਸਭ ਦਾ ਧੰਨਵਾਦ ਕਰਦੀ ਹਾਂ। Thank you very much ਜੀ।
ਠੀਕ।